ਆਹ ਦੇਖੋ ਜੀ, ਬੜੀ ਸੋਹਣੀ ਸੀਟ ਆ। ਹੁਣੇ ਹੁਣੇ ਮੀਂਹ ਪੈ ਕੇ ਹਟਿਆ।
ਮੈਂ ਤੇ ਸਹੀ
ਆਹ ਦੇਖੋ ਜੀ, ਨਹੀਂ ਉਹ ਸੀਟ ਇਹਦੀ।
ਆ ਖੋਲ ਦੇ।
ਆਹ ਦੇਖ, ਇਹਦੀ ਸਾਈਕਲ ਆ ਮੈਸੀ ਦੀ। ਆਹ ਦੇਖੋ ਜੀ, ਸਾਈਕਲ ਕਿੱਡੀ ਕਾ।
ਜਰਸੀ ਭਰ ਕੇ ਵੈਸੇ ਦੀ।
ਇੱਧਰ ਹੈਗਾ ਆਹ ਸਾਹਿਬ, ਇਹ ਦੋਨੇ ਲਾਉਣਗੇ ਰੇਸਾਂ। ਦੇਖਦੇ ਕਿਹੜਾ ਲਾਊ, ਕੌਣ ਲਾਊਗਾ ਉਹ ਤੁਹਾਡੇ ਬੰਚੇ ਰੇਸ? ਤੂੰ ਲਾਏਗਾ ਕਿ ਆਹ ਲਾਊ ਗੁਰਨੂਰ?
ਮੈਂ ਲਾਉਂਗਾ।
ਚੱਲ ਬੁਲਾ ਦੇ, ਤੂੰ ਲਾਏਗਾ ਰੇਸ। ਇਧਰੋਂ ਰੇਸ ਕੌਣ ਲਾਊ ਬਈ? ਤੂੰ ਲਾਏਗਾ ਸਾਹਿਬ? ਐ ਕਰੋ, ਢਲਕ ਤੋਂ ਆਇਓ, ਦੇਖਦੇ ਹਾਂ ਕਿਹੜਾ ਪਹਿਲਾਂ ਉਰੋਂ ਲੰਘੂ।
ਓਏ ਆ ਖੋਲ ਲਾ, ਓਏ ਆ ਖੋਲ ਕੇ ਵੀ ਇਹ ਤਾਂ ਖੁੱਲਦਾ ਹੀ ਨਹੀਂ।
ਲੈ ਵੀ ਤੇ- ਮੈਂ ਤੇਰੀ ਸਾਈਕਲ ਹੀ ਕੱਢ ਲਾਂ।
ਰੂਰਾ ਖੁੱਲੂ ਓਏ।
ਜ਼ੋਰ ਜ਼ੋਰ ਨਹੀਂ ਹੈਗਾ ਤੇਰੇ ਚ।
ਖੁੱਲਦਾ ਨਹੀਂ।
ਮੇਰੇ ਵਾਲੀ ਨਹੀਂ ਤਾਂ ਜੀ ਮੈਂ ਆਪਦੇ ਵਾਲੀ ਸਾਈਕਲ ਹੀ ਕੱਢਦਾ। ਮੇਰੇ ਵਾਲੀ ਸਾਈਕਲ ਹੀ ਹੋ ਰਹੀ ਆ ਖਰਾਬ, ਉਹਦੀ ਚੈਨ ਅੜ ਰਹੀ ਆ।
ਮੈਂ ਚਲਾਉਣੀ
ਇਹ ਜੋ ਖਰਾਬ ਹੋ ਰਹੀ ਉਹਦੀ ਚੈਨ ਹੀ ਨਹੀਂ, ਚੈਨ ਨਹੀਂ ਚੜੀ, ਚੈਨ ਫਸੀ ਹੋਈ ਆ ਉਹਦੀ।
ਕੜਾ ਦੇ ਆਪਦਾ।
ਚੈਨ ਉਹਦੀ ਨਾ ਚੈਨ ਆਹ ਚੀਜ਼ ਤੇ ਪੂਰੀ ਫਸੀ ਹੋਈ ਆ, ਆਹ ਚੀਜ਼ ਤੇ ਫਸ ਗਈ, ਨਿਕਲੀ ਨਹੀਂ ਹੈਗੀ। ਮੇਰਾ ਡੈਡੀ ਨੇ ਕੱਢੀ ਨਹੀਂ, ਮੇਰਾ ਡੈਡੀ ਕੱਢ ਦੂ, ਟਾਈਮ ਲੱਗਿਆ।
ਦੋ ਮਿੰਟ ਆਏ ਨਾ ਕਰ।
ਓਏ, ਕੀ ਕਰਨ ਲੱਗ ਰਹੇ ਹੋ?
ਇਹ ਆ ਨੂੰ ਥੱਲੇ ਕਰ ਰਹੇ ਹਾਂ ਜੇ ਰੇਸ ਰੂਸ ਲਾਉਣੀ ਆ।
ਬਸ ਬਾਹਰ ਤੋਂ ਥੱਲੇ ਅਈ ਬੜੀਆ ਹੀ ਬੜੀਆ ਬਸ।
ਬਸ ਢਿੱਲੀ ਕਰਨੀ ਤੀ, ਆਪਣੇ ਆਪ ਖੁੱਲ ਜਾ ਕਰੂ ਫਿਰ।
ਸਬੂੜ ਲਿਆ ਬੱਚੇ ਬਾੜ ਤੇ ਬਾੜ ਦਾਂਗੇ, ਉਦੋਂ ਬਾਅਦ ਲਾਉਣਗੇ ਰੇਸ ਦਾ। ਢਲਕ ਦਵਾਉਂਗੇ ਨਾ ਜਵਾਨੋ?
ਹਾਂ।
ਓਏ ਬਾਈ, ਉਹ ਢਲਕ ਦੇ ਹੁਣ।
ਤੈਨੂੰ ਦੱਸ ਦੀ।
ਕੀ?
ਆਹ ਦੇ ਸਾਈਕਲ ਚੱਲਣਗੇ।
ਉਹ ਮੈਂ ਤਾਂ ਆਪ ਹੀ ਚਲਾ ਲੂੰ, ਮੈਂ ਤਾਂ ਆਪ ਹੀ ਚਲਾ ਲੂੰ ਨੀਵੀਂ ਸੀਟ ਨਾਲ।
ਆਹ ਦੇਖ ਇੱਧਰ। ਆਹ ਦੇਖ, ਆਹ ਦੇਖ।
ਚੱਲ ਹੁਣ ਤਾਂ ਵਗ ਗਿਆ।
ਉਹ ਖੜ ਜਾ ਤਾਂ ਹੁਣ ਕਰ ਲੈਣ।
ਆਹ ਦੇਖੋ, ਉਹ ਦੇਖ, ਉਹ ਆ ਗਿਆ ਮੋਟਰਸਾਈਕਲ, ਉਹ ਆ ਗਿਆ, ਉਹ ਆ ਗਿਆ।
ਉਹ ਟਾਇਟ ਜਿਹਾ ਕਿਵੇਂ ਹੋਊਗਾ ਹੁਣ?
ਓਏ ਵਗ ਗਿਆ। ਤੇ
ਓਏ ਓਏ ਓਏ
ਉਹ ਢਲਕ ਆਉਣਗੇ, ਉਹ ਜਿਹੜਾ ਗੇੜਾ ਹੀ ਲੀਲਾ ਉਹਦੇ ਤੇ ਢਲਕ ਆ ਵੀ ਉੱਚੀ ਆ ਢਾਲ, ਉੱਥੋਂ ਆਉਣਗੇ ਇਹ ਢਲਕ ਤੋਂ।
ਓਏ ਆਏ ਆ ਚੱਕ। ਓਏ ਆਏ ਨਹੀਂ। ਇਹ ਕੀ ਹੈ ਤੇਰਾ ਨਾਮ ਇਹਦਾ?
ਬਾਈ ਦੇਖਿਆ, ਮੈਂ ਉਰੇ ਨੀਤੂ ਖੜਾ ਹੈ।
ਨੀ ਤੂੰ ਆ ਕੀ ਕਰਤਾ?
ਆਈ ਚੱਲਦਾ ਜਵਾਨੀ ਚ।
ਟਾਇਟ ਹੋਰ ਕਰ ਦੇ।
ਹੋਰ ਕਰੀਏ।
ਬਸ ਇੰਨਾ ਹੀ ਆ।
ਕੜਾ ਦੇ ਉਧਰ।
ਨੀਤੂ ਉਰੇ ਖੜ ਜੀ ਤੂੰ, ਨੀਤੂ ਜਿਹਨੇ ਆਹ ਉਰੇ ਖੜ ਜੀ, ਉੱਥੋਂ ਆਉਣਗੇ ਉਹ। ਚਲੋ ਯਾਰ, ਵਾਧੂ ਆ।
ਉਹ ਆ ਤਾਂ ਸਾਈਕਲ ਹੀ ਤਿਆਰ ਹੋ ਰਹੀ ਆ।
ਚਲੋ ਜੀ, ਤੁਹਾਨੂੰ ਉਦੋਂ ਮਿਲਦੇ ਆ ਜਦੋਂ ਇਹ ਉੱਥੋਂ ਉੱਥੋਂ ਜਦੋਂ ਇਹ ਆ ਜਾਣਗੇ, ਜਦੋਂ ਰੇਸ ਅਸੀਂ ਸਟਾਰਟ ਕਰਾਂਗੇ, ਉਹ ਉਹ ਬਾਗੇ ਇਹ, ਤੁਹਾਨੂੰ ਉਦੋਂ ਮਿਲਦੇ ਹਾਂ।
ਢਿੱਲੀ ਨਹੀਂ ਕਰਨੀ।
ਚਲੋ ਬਾਏ।